ਅੱਜ ਫਗਵਾੜਾ ਦੇ ਥਾਣਾ ਸਦਰ ਦੇ ਬਤੌਰ ਐਸਐਚਓ ਦਾ ਚਾਰਜ ਸੰਭਾਲਦੇ ਹੋਏ ਦਬੰਗ ਐਸਐਚਓ ਅਮਨਦੀਪ ਨਾਹਰ ਨੇ ਕੀ ਕਿਹਾ ਮਾੜੇ ਅਨਸਰਾਂ ਬਾਰੇ ਤੇ ਨਸ਼ਾ ਤਸਕਰਾਂ ਨੂੰ ਕੀ ਕੀਤੀ ਤਾੜਨਾ। P2 Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਪੁੱਛੋ, ਸਵਾਲ ਪੁੱਛੋ।
ਤਾਂ ਹੀ ਕਿਹਾ, ਮੈਂ ਕਿਹਾ ਕਰੋ ਢਿੰਗਰਾ ਸਾਹਿਬ।
ਕੋਈ ਨਹੀਂ, ਸਟਾਰਟਿੰਗ ਕਰੋ।
ਤੁਹਾਨੂੰ ਪਤਾ ਕਦੋਂ ਦੀ ਕਾਰਗੁਜ਼ਾਰੀ ਉਹਨਾਂ ਦੀ, ਕਿੰਨੇ ਟਾਈਮ ਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਸਬ ਇੰਸਪੈਕਟਰ ਅਮਨਦੀਪ ਨਾਹਰ, ਮੈਂ ਬਤੌਰ ਮੁੱਖ ਅਫਸਰ ਥਾਣਾ ਸਦਰ ਫਗਵਾੜਾ ਵਿਖੇ ਚਾਰਜ ਸੰਭਾਲਿਆ ਹੈ ਤੇ ਜੋ ਮੈਂ ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਇੱਕ ਅਪੀਲ ਕਰਦਾ ਹਾਂ ਕਿ ਇਲਾਕੇ ਵਿੱਚ ਜਿਹੜਾ ਪੀਸਫੁਲ ਮਾਹੌਲ ਬਣਾਈ ਰੱਖੋ ਤੇ ਪਬਲਿਕ ਦੀ ਸੇਫਟੀ ਸਾਡਾ ਜਿਹੜਾ ਪਹਿਲਾ ਫਰਜ਼ ਆ ਪੁਲਿਸ ਦਾ। ਤੇ ਬਾਕੀ ਅਸੀਂ ਇੱਕ ਹੋਰ ਅਪੀਲ ਕਰਦੇ ਹਾਂ ਕਿ ਇਲਾਕੇ ਦੇ ਵਿੱਚ ਅਗਰ ਕੋਈ ਤੁਹਾਡੇ ਆਸ-ਪਾਸ ਪਿੰਡਾਂ ਦੇ ਵਿੱਚ ਕੋਈ ਨਸ਼ਾ ਵੇਚਦਾ ਆ, ਉਸ ਬਾਰੇ ਸਾਨੂੰ ਇਨਫੋਰਮੇਸ਼ਨ ਦਿਓ ਤਾਂ ਜੋ ਅਸੀਂ ਜਿਹੜਾ ਇਹ ਸਮਾਜ ਦਾ ਕਲੰਕ ਹੈ, ਜਿਹੜੇ ਨਸ਼ਾ ਵੇਚ ਰਹੇ, ਨਸ਼ਾ ਤਸਕਰ, ਇਹਨਾਂ ਦੇ ਖਿਲਾਫ ਐਕਸ਼ਨ ਲੈ ਸਕੀਏ।
ਸਰ, ਆਮ ਤੌਰ ਤੇ ਲੋਕਾਂ ਦੀ ਇਹ ਮੰਗ ਰਹਿੰਦੀ ਹੈ ਕਿ ਜਦੋਂ ਅਸੀਂ ਪੁਲਿਸ ਨੂੰ ਕੋਈ ਇਤਲਾਹ ਦਿੰਦੇ ਹਾਂ, ਸਾਡਾ ਨਾਮ ਜਿਹੜਾ ਉਜਾਗਰ ਕਰ ਦਿੰਦਾ, ਉਹਦੇ ਕਰਕੇ ਲੜਾਈਆਂ ਝਗੜੇ ਸਾਡੇ ਜਿਹੜੇ ਹੁੰਦੇ ਆ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ ਤੁਸੀਂ ਪਬਲਿਕ ਨੂੰ?
ਨਹੀਂ, ਬਿਲਕੁਲ ਜੀ, ਇਦਾਂ ਦੀ ਕੋਈ ਵੀ ਗੱਲ ਨਹੀਂ ਹੋਊਗੀ ਕੋਈ, ਅਸੀਂ ਕਿਸੇ ਦੀ ਵੀ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰਾਂਗੇ। ਤੁਸੀਂ ਸਾਨੂੰ ਸੀਕ੍ਰੇਟਲੀ ਇਨਫੋਰਮੇਸ਼ਨ ਦਿਓ ਤੇ ਤਾਂ ਜੋ ਅਸੀਂ ਜਿਹੜੇ ਵੀ ਕੋਈ ਨਸ਼ਾ ਤਸਕਰ ਆ, ਏਰੀਆ ਦੇ ਵਿੱਚ ਨਸ਼ਾ ਵੇਚ ਰਿਹਾ, ਇਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲੈ ਸਕੀਏ।
ਸਰ, ਇੱਕ ਜਿਹੜਾ ਵਹੀਕਲ ਐਕਟ ਨਵਾਂ ਆਇਆ, ਜਿਹੜੇ ਬੱਚੇ ਸਕੂਲਾਂ ਦੇ ਵਿੱਚ ਗੱਡੀਆਂ ਚਲਾ ਰਹੇ ਆ, ਹਜੇ ਤੱਕ ਪੁਲਿਸ ਵੱਲੋਂ ਕੋਈ ਉੱਤੇ ਕੋਈ ਸਖਤੀ ਨਹੀਂ ਜਿਹੜੀ ਦਿਖਾਈ ਜਾ ਰਹੀ, ਇਹਦਾ ਕੀ ਕਾਰਨ ਹੈ?
ਨਹੀਂ, ਬਿਲਕੁਲ ਜੀ, ਅਸੀਂ ਤੇ ਪਹਿਲਾਂ ਵੀ ਮੈਂ ਜਿੱਥੇ ਜਿੱਥੇ ਰਿਹਾ ਹਾਂ, ਅਸੀਂ ਆਮ ਪਬਲਿਕ ਨੂੰ ਵੀ ਇਹ ਮੈਸੇਜ ਦਿੱਤਾ ਹੈ ਕਿ ਜਿਹੜਾ ਨਵਾਂ ਕਾਨੂੰਨ ਬਣਿਆ ਆ ਤੇ ਉਸ ਦੇ ਵਿੱਚ ਜਿਹੜਾ ਅੰਡਰ ਏਜ ਬੱਚਿਆਂ ਨੂੰ ਜਿਹੜੇ ਵਹੀਕਲ ਨਾ ਦਿੱਤੇ ਜਾਣ ਚਲਾਉਣ ਨੂੰ, ਜੇਕਰ ਕੋਈ ਇਹ ਵਹੀਕਲ ਚਲਾਉਂਦਾ ਫੜਿਆ ਗਿਆ ਤੇ ਉਸ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਹੋਊਗਾ। ਤੇ ਲਗਾਤਾਰ ਅਸੀਂ ਇਹ ਚੈਕਿੰਗ ਵੀ ਕਰਾਂਗੇ, ਸਕੂਲਾਂ ਕਾਲਜਾਂ ਦੇ ਬਾਹਰ ਜਾ ਕੇ ਵੀ ਚੈੱਕ ਕਰਾਂਗੇ।